ਸ਼ਾਮ ਦਾ ਸਮਾਂ ਸੀ। ਕਰਮੇ ਨੇ ਪੈਰੋਂ ਚੱਪਲਾਂ ਲਾਹ ਕੇ ਮਿੱਟੀ ਨਾਲ ਲੱਥ-ਪੱਥ ਹੋਏ ਪੈਰ ਧੋਤੇ ਬਿਨਾਂ ਹੀ ਟੁੱਟੀ ਮੰਜੀ ਤੇ ਬੈਠ ਗਿਆ। ਉਸਦੀ ਸਭ ਤੋਂ ਛੋਟੀ ਲੜਕੀ ਬੱਬੂ ਨੇ ਆਪਣੇ ਪਾਪਾ ਨੂੰ ਪਾਣੀ ਦਾ ਗਲਾਸ ਫੜਾਉਂਦੇ ਹੋਏ ਆਖਣ ਲੱਗੀ, ਡੈਡੀ ਜੀ, ਮੈਂ ਜ਼ਰੂਰੀ ਗੱਲ ਕਰਨੀ ਹੈ। ਦੱਸ ਪੁੱਤ, ਕੀ ਗੱਲ ਹੈ? ਪਾਪਾ ਜੀ, ਮੇਰਾ ਪਲੱਸ ਟੂ ਦਾ ਨਤੀਜਾ ਆਏ ਨੂੰ ਲਗਭਗ ਮਹੀਨਾ ਹੋ ਗਿਆ ਹੈ। ਮੈਨੂੰ ਦੱਸੋ ਹੁਣ ਮੈਂ ਕੀ ਕਰਾਂ? ਪੁੱਤ, ਤੇਰੀ ਮਰਜ਼ੀ, ਜੋ ਤੇਰਾ ਮਨ ਕਰਦਾ ਹੈ। ਦੱਸ ਤੂੰ ਕੀ ਕਰਨਾ ਚਾਹੁੰਦੀ ਐਂ? ਕਰਮਾ ਪਾਣੀ ਦਾ ਖਾਲੀ ਗਲਾਸ ਭੁੰਜੇ ਰੱਖਦਿਆਂ ਬੋਲਿਆ, ਪਾਪਾ, ਮੈਂ ਆਈਲੈਟਸ ਕਰਨਾ ਚਾਹੁੰਦੀ ਆਂ। ਕਰਮੇ ਨੂੰ ਭਲਾ ਕੀ ਪਤਾ ਕਿੰਨਾ ਕੁ ਖ਼ਰਚਾ ਹੋਵੇਗਾ। ਉਸਨੇ ਬੱਬੂ ਨੂੰ ਪੁੱਛਿਆ। ਬੱਬੂ ਨੇ ਦੱਸਿਆ, ਲਗਭਗ ਤੀਹ ਕੁ ਹਜ਼ਾਰ। ਕਰਮਾ ਬੋਲਿਆ, ਪੁੱਤ, ਇਹ ਖ਼ਰਚਾ ਤਾਂ ਮੈਂ ਕਰ ਦੂੰ, ਪਰ ਜੋ ਬਾਹਰ ਜਾਣ ਦਾ ਖ਼ਰਚਾ ਤਾਂ ਆਪਾਂ ਕਿਵੇਂ ਕਰਾਂਗੇ? ਬੱਬੂ ਚੁੱਪ ਕਰ ਗਈ। ਕਰਮਾ ਨੇ ਕਿਹਾ, ਪੁੱਤ, ਤੂੰ ਆਪਣੀ ਕਿਸੇ ਸਕੂਲ ਅਧਿਆਪਿਕਾ ਨਾਲ ਗੱਲ ਕਰ ਲੈ। ਬੱਬੂ ਨੇ ਉਸੀ ਸਮੇਂ ਆਪਣੀ ਅਧਿਆਪਿਕਾ ਨੂੰ ਫੋਨ ਲਗਾਇਆ। ਅਧਿਆਪਿਕਾ ਜਦੋਂ ਫੋਨ ਉਠਾਉਂਦੀ ਹੈ ਤਾਂ ਉਸਦਾ ਹਾਲ-ਚਾਲ ਪੁੱਛਦੀ ਹੈ। ਬੱਬੂ ਆਪਣਾ ਹਾਲ-ਚਾਲ ਆਪਣੀ ਅਧਿਆਪਕਾ ਨੂੰ ਦੱਸਦੀ ਹੈ ਕਿ ਮੈਡਮ ਜੀ, ਮੈਂ ਆਪ ਨੂੰ ਇਸ ਕਰਕੇ ਫੋਨ ਕੀਤਾ ਹੈ ਕਿ ਮੈਂ ਪੁੱਛਣਾ ਚਾਹੁੰਦੀ ਹਾਂ ਅੱਗੇ ਹੁਣ ਮੈਂ ਕੀ ਕਰਾਂ। ਬਸ ਉਸਦੀ ਅਧਿਆਪਿਕਾ ਨੇ ਹੀ ਆਖਿਆ, ਜਿਵੇਂ ਤੇਰੇ ਪਾਪਾ ਆਖਦੇ ਨੇ ਉਵੇਂ ਬੱਚੇ ਕਰ ਲਓ ਤੁਸੀਂ। ਉਸਦੀ ਅਧਿਆਪਿਕਾ ਉਸਨੂੰ ਪੁੱਛਦੀ ਹੈ ਕਿ ਤੂੰ ਕੀ ਸੋਚਿਆ ਹੈ, ਮੈਂ ਕੀ ਕਰਨਾ ਹੈ? ਉਸ ਸਮੇਂ ਉਸਨੇ ਮੈਡਮ ਨੂੰ ਆਪਣੀ ਨੂੰ ਆਖਿਆ ਕਿ ਮੈਡਮ ਜੀ, ਮੈਂ ਤਾਂ ਆਈਲੈਟਸ ਕਰਕੇ ਬਾਹਰ ਜਾਣਾ ਚਾਹੁੰਦੀ ਹਾਂ। ਮੈਡਮ ਉਸ ਦੀਆਂ ਗੱਲਾਂ ਸੁਣ ਕੇ ਇੱਕਦਮ ਸੁੰਨ ਹੋ ਜਾਂਦੀ ਹੈ। ਉਸਨੂੰ ਆਖਦੀ ਹੈ ਕਿ ਜੇਕਰ ਤੇਰੇ ਪਾਪਾ ਤੇਰੇ ਤੇ ਪੈਸਾ ਖਰਚ ਸਕਦੇ ਆ, ਫਿਰ ਤੂੰ ਪੁੱਤ ਕਰ ਲੈ ਜਿਵੇਂ ਤੇਰਾ ਮਨ ਕਰਦਾ। ਨਾਲ ਦੀ ਨਾਲ ਉਸਦੀ ਅਧਿਆਪਿਕਾ ਉਸਨੂੰ ਸਮਝਾਉਂਦੀ ਹੈ ਕਿ ਜੋ ਤੂੰ ਫੈਸਲਾ ਲੈ ਰਹੀ ਹੈ, ਇਹ ਫੈਸਲਾ ਤੇਰੇ ਲਈ ਠੀਕ ਨਹੀਂ ਹੋ ਸਕਦਾ। ਯੂਕੇ, ਕੈਨੇਡਾ ਦੇ ਜੋ ਸੁਪਨੇ ਤੂੰ ਦੇਖ ਰਹੀ ਹੈ, ਕੈਨੇਡਾ ਵਿੱਚ ਉਹ ਕੁਝ ਨਹੀਂ ਹੁੰਦਾ, ਉੱਥੇ ਜਾ ਕੇ ਹੀ ਪਤਾ ਲੱਗਦਾ ਹੈ ਨਾ ਬੱਚਾ ਪਿੱਛੇ ਮੁੜ ਸਕਦਾ ਹੈ, ਨਾ ਹੀ ਅੱਗੇ ਵਧ ਸਕਦਾ ਹੈ। ਖਾਸ ਕਰਕੇ ਉਹ ਲੜਕੀਆਂ ਜਿਹੜੀਆਂ ਪਲੱਸ ਟੂ ਕਰਨ ਤੋਂ ਬਾਅਦ ਵਿਦੇਸ਼ਾਂ ਨੂੰ ਮਾਪੇ ਤੋਰ ਦਿੰਦੇ ਨੇ, ਉਹਨਾਂ ਲੜਕੀਆਂ ਨਾਲ ਉੱਥੇ ਕੀ ਵਾਪਰਦਾ ਹੈ, ਇਹ ਕਹਾਣੀ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ, ਕਿਉਂਕਿ ਬੱਚੇ ਵੀ ਆਪਣੇ ਨਾਲ ਬੀਤੀਆਂ ਹੋਈਆਂ ਗੱਲਾਂ ਸਾਰੀਆਂ ਆਪਣੇ ਮਾਪਿਆਂ ਨਾਲ ਸਾਂਝੀਆਂ ਨਹੀਂ ਕਰਦੇ, ਪਰ ਉਹ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਦੱਸ ਦਿੰਦੇ ਨੇ। ਜਦੋਂ ਬੱਬੂ ਦੀ ਅਧਿਆਪਿਕਾ ਨੇ ਬੱਬੂ ਨੂੰ ਦੱਸਿਆ ਕਿ ਪੁੱਤ, ਤੂੰ ਇੰਨੇ ਪੈਸੇ ਲਾ ਕੇ ਕੈਨੇਡਾ ਵਿੱਚ ਜਾਵੇਂਗੀ ਵੀ ਤੇ ਉੱਥੇ ਤੈਨੂੰ ਕਿਵੇਂ ਰਹਿਣਾ ਪਵੇ, ਇਸ ਬਾਰੇ ਤੂੰ ਅਜੇ ਅਣਜਾਣ ਹੈ। ਬੱਬੂ ਦੀ ਅਧਿਆਪਿਕਾ ਨੇ ਉਸਨੂੰ ਆਪਣੇ ਦੇਸ਼ ਵਿੱਚ ਹੀ ਕੋਈ ਕੋਰਸ ਕਰਨ ਲਈ ਆਖਿਆ। ਉਸ ਤੋਂ ਬਾਅਦ ਉਹ ਬੱਬੂ ਦੇ ਨਾਲ ਗੱਲ ਕਰਨੀ ਬੰਦ ਕਰ ਦਿੰਦੀ ਹੈ।
ਤੇ ਸਾਰੀ ਰਾਤ ਤੱਕ ਸੋਚਦੀ ਰਹੀ ਕਿ ਉਹ ਪਿਤਾ ਜਿਹੜਾ ਆਪਣੇ ਬੱਚਿਆਂ ਖਾਣਾ ਵੀ ਮਸਾਂ ਖੁਆ ਰਿਹਾ ਹੈ, ਉਸਦੀ ਲੜਕੀ ਵੀ ਸੋਚਦੀ ਹੈ ਕਿ ਮੈਂ ਕੈਨੇਡਾ ਜਾਵਾਂ। ਮੈਂ ਸੋਚਦੀ ਹਾਂ, ਪਤਾ ਨਹੀਂ ਕੀ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਦਿਮਾਗ ਤੇ ਫਿਤੂਰ ਬਣਿਆ ਹੋਇਆ ਹੈ ਕਿ ਕੈਨੇਡਾ ਵਿੱਚ ਜਾ ਕੇ ਅਸੀਂ ਬਹੁਤ ਪੈਸੇ ਕਮਾ ਸਕਦੇ ਹਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜੋ ਪੈਸੇ ਤੁਸੀਂ ਕਮਾਉਣੇ ਹਨ, ਉਹਨਾਂ ਨਾਲ ਤਾਂ ਤੁਹਾਡਾ ਪਰਸਨਲ ਖਰਚਾ ਵੀ ਪੂਰਾ ਨਹੀਂ ਹੋਣਾ। ਪੜ੍ਹੇ ਲਿਖੇ ਮਾਪੇ ਵੀ ਦੇਖਾ ਦੇਖੀ ਆਪਣੇ ਕੁਆਰੀਆਂ ਧੀਆਂ ਨੂੰ ਪਰਦੇਸਾਂ ਵਿੱਚ ਤੋਰ ਦਿੰਦੇ ਹਨ। ਉੱਥੇ ਉਹਨਾਂ ਦਾ ਕੌਣ ਰਖਵਾਲਾ ਹੈ, ਕੌਣ ਉਹਨਾਂ ਦੀ ਇੱਜ਼ਤ ਨੂੰ ਦੇਖਣ ਵਾਲਾ ਹੈ? ਪਲੱਸ ਟੂ ਤੋਂ ਬਾਅਦ ਜਿਹੜੀਆਂ ਧੀਆਂ ਜਾਂ ਪੁੱਤ ਜਾਂਦੇ ਨੇ, ਉਹਨਾਂ ਦੀ ਸੋਚ ਇੰਨੀ ਅਜੇ ਵਧੀਆ ਨਹੀਂ ਹੁੰਦੀ, ਉਹਨਾਂ ਵਿੱਚ ਬਚਪੁਣਾ ਹੁੰਦਾ ਹੈ, ਉਹਨਾਂ ਨੂੰ ਨਫਾ ਨੁਕਸਾਨ ਕੁਝ ਨਹੀਂ ਪਤਾ ਹੁੰਦਾ। ਉੱਥੇ ਜਾ ਕੇ ਉਹ ਘਟੀਆ ਸੰਗਤ ਵਿੱਚ ਪੈ ਕੇ ਆਪਣਾ ਭਵਿੱਖ ਸਵਾਰਨ ਦੀ ਬਜਾਏ ਸਗੋਂ ਵਿਗਾੜ ਲੈਂਦੇ ਹਨ। ਬਿਨਾਂ ਸੋਚੇ ਸਮਝੇ ਆਪਣੇ ਬੱਚਿਆਂ ਨੂੰ ਵਿਦੇਸ਼ ਦੀ ਧਰਤੀ ਤੇ ਨਾ ਧੱਕੋ। ਸੱਚ ਸਿਆਣੇ ਆਖਦੇ ਨੇ ਕਿ ਉੱਚੀ ਦੁਕਾਨ ਫਿੱਕਾ ਪਕਵਾਨ। ਆਪਣੇ ਦੇਸ਼ ਦੀ ਪੜ੍ਹਾਈ ਨਾਲੋਂ ਹੋਰ ਦੇਸ਼ਾਂ ਦੀ ਪੜ੍ਹਾਈ ਕੋਈ ਜ਼ਿਆਦਾ ਵਧੀਆ ਨਹੀਂ ਹੈ। ਧੰਨਵਾਦ ਜੀ। ਲੇਖਿਕਾ ਦਿਆਲ ਕੌਰ।